ਮੋਟਰ ਤਾਂ ਚਲਾਈ ਨਹੀਂ ਬਾਬੇ ਕਦੇ, ਪਰ ਦੇਖ ਲੈ ਪੀ ਕੇ ਕੌੜਾ ਜੀ ਲੱਗਦਾ।
ਚੱਲ ਫਿਰ ਤਾਂ ਮੈਂ
ਤੂੰ ਕਿੱਧਰ ਫਿਰਦਾ, ਕਿਹਨੂੰ ਪੁੱਛ ਕੇ ਆਇਆ ਉਰੇ?
ਤੈਨੂੰ
ਮੈਨੂੰ ਕਦੋਂ ਪੁੱਛਿਆ?
ਰੋਜ਼ ਹੀ ਪੁੱਛਦਾ।
ਹਾਂ ਹਾਂ ਪੱਕੀ ਗੱਲ ਹੈ?
ਹਾਂ ਹਾਂ।
ਕਿਰਪਾਨ ਲਿਆਵਾਂ?
ਬਰਛਾ ਲਿਆ।
ਬਰਸਾ ਨਾ ਕਿਰਪਾਨ।
ਨਾ ਬਰਛਾ।
ਨਹੀਂ, ਮੈਂ ਨਹੀਂ ਮੰਨਦਾ।
ਮੈਂ ਨਹੀਂ ਕਿਹਾ ਫਿਰ ਨਿੰਗ ਤਾਂ ਬਰਛੇ ਨਾਲ ਮਰਨਗੇ।
ਨਹੀਂ, ਬਰਸੇ ਨਾਲ। ਬਾਬੇ ਬੱਕਰੀਆਂ ਤੇ ਲੈ ਕਿੰਨੀਆਂ ਨੇ ਸਾਰੀਆਂ?
ਬੱਕਰੀਆਂ
ਵਿੱਚ ਹੀ ਭੇਡਾਂ। ਬਾਬਾ ਫਾਇਦਾ ਫੂਦਾ ਹੈਗਾ ਵਧੀਆ?
ਪੰਜਾਹ ਕੁ ਪਸ਼ੂ ਹੋਣਗੇ।
ਹੂੰ ਇਹ ਐ ਆ ਹਨਾ ਬਾਬਾ, ਇਹ ਬੰਦੇ ਦੀ ਜੇਬ 'ਚ ਪੈਸੇ ਨਹੀਂ ਮੁੱਕਦੇ ਹੈ।
ਪੰਜਾਹ। ਹਾਂ ਹਾਂ ਹਾਂ। ਕੱਲ ਕੱਲ ਲੋੜ ਪੈ ਗਈ, ਕੱਲ ਬਿਮਾਰ ਜਿਹਾ ਟਿੱਕਾ ਵੀ ਇਹ ਮਰੂ।
ਕੱਲ੍ਹ ਨੂੰ ਕੋਈ ਮ- ਕੰਮ ਹੋ ਜਾਂਦਾ ਹਨਾ ਬੰਦਾ ਇੱਕ ਇੱਕ ਮੇਮਣਾ। ਹਾਂ। ਅੱਛਾ। ਹਾਂ
ਫੋਨ ਕਰਤਾ ਉਹਨੂੰ ਕਸਾਈ ਨੂੰ, ਉਹਦੀ ਆ ਗਿਆ।
ਹਾਂ ਹਾਂ।
ਮੈਂ ਕਿਹਾ ਦੋ ਹਜ਼ਾਰ ਦੇ ਦੇ।
ਅੱਛਾ
ਕਹਿੰਦਾ ਬਾਬਾ ਤੂੰ ਹੀ ਦੇਖ ਲੈ।
ਅੱਛਾ।
ਮੈਂ ਕਿਹਾ ਚੱਲ ਦੇ ਜਿਹੜਾ ਦਿੰਦਾ।
ਹਾਂ,
ਹਜ਼ਾਰ ਰੁਪਈਆ ਦੇ ਗਿਆ ਮਰੇ ਹੋਏ ਦਾ।
ਮਰੇ ਹੋਏ ਦਾ।
ਹਾਂ,
ਚੱਲ ਐ ਵੀ ਚੱਲ ਆਪਦਾ ਆਪਦਾ।
ਮਾੜੇ ਮਾੜੇ ਸਾਹ ਤੇ ਮਾੜੇ ਮਾੜੇ ਸਾਹ ਹੈਗੇ ਤੇ।
ਹਾਂ, ਕਿਸੇ ਨੂੰ ਮੰਗਣ ਨਾਲੋਂ ਚੰਗਾ ਹਨਾ।
ਹਾਂ ਉਹਦੀ
ਪਰ ਹੁਣ ਉਹ ਕਸਾਈ ਲੈ ਕੇ ਤਾਂ ਗਿਆ, ਹੁਣ ਉਹ ਖਾਣਾ ਕਿਹਨੇ ਬੰਦਿਆਂ ਨੇ ਖਾਣਾ ਬਿਮਾਰ।
ਹਾਂ, ਇਹ ਤਾਂ ਫਿਰ ਉਹ ਤਾਂ ਉਹਨਾਂ ਨੂੰ ਦਿੰਦੇ ਹੀ ਅਸੀਂ, ਜਾਂ ਤਾਂ ਮੌਲਾ ਜਾਂ ਬਿਮਾਰ
ਪਰ ਇਹ ਵੀ ਗਲਤ ਗੱਲ ਆ ਹਨਾ। ਨਹੀਂ, ਇਹ ਗੱਲ ਮਾੜੀ ਆ ਦੇਖ ਹਨਾ। ਚੱਲ ਕਿਉਂਕਿ ਉਹਨੂੰ ਐ ਨਹੀਂ ਪਤਾ ਕੀ ਪ੍ਰੋਬਲਮ ਹੋਵੇ, ਉਹ ਗਾਹਾਂ ਬੰਦਿਆਂ ਨੂੰ ਵੱਢ ਕੇ ਖਾਣ ਬੰਦੇ ਨੂੰ ਦੇਣਾ ਹਨਾ।
ਉਹਨਾਂ ਨੂੰ। ਇਹ ਮੈਂ ਤੈਨੂੰ ਦੱਸਦਾ ਇੱਕ ਗੱਲ, ਜਿਹੜਾ ਇਹ ਝਟਕਾ ਝਟਕਾ ਨਾ ਜਦੋਂ ਝਟਕਾ ਬਣਾਉਂਦੇ ਨੇ ਲੋਕ ਕੋਈ ਵੀ ਆ, ਉਹ ਇਹ ਜਿਹੜਾ ਝਟਕਾ ਇਹ ਜਦੋਂ ਕੜਾਹੀ ਤੇ ਚੜ ਜਾਂਦਾ, ਇਹਦੇ 'ਚ ਕੋਈ ਪ੍ਰੋਪਰਟੀ ਨਹੀਂ ਹੈ।
ਮੀਟ ਖਾਣ ਲੱਗੇ ਬਾਈ ਸਾਰੇ ਜਾਣੇ ਪਰਹੇਜ਼ ਰੱਖਿਆ ਕਰੋ। ਹੂੰ ਹੋਰ ਹੂੰ ਹਾਂ, ਕੋਈ ਪ੍ਰੋਪਰਟੀ ਨਹੀਂ।
ਹਾਂ, ਇਹ ਚਾਹੇ ਇਹਦੇ ਹਲਕੀ ਹੋਈ ਮਾਹ ਦਾ ਚੜਾ ਦੇ, ਉਹ ਵੀ ਖਾ ਲਾ, ਤੈਨੂੰ ਪ੍ਰੋਪਰਟੀ ਨਹੀਂ ਹੋਊਗੀ।
ਚਲੋ। ਹੂੰ ਚਲੋ ਵਧੀਆ।